ਉਹ ਗੱਡੀ 'ਚ ਬੈਠੇ ਉਹਨਾਂ ਨੂੰ ਮੈਂ ਨਾਲ ਆ ਆ ਗਈ, ਆ ਗਈ, ਆ ਇੱਥੇ ਹੋਣੇ ਆ। ਆ ਗਈ, ਆ ਗਈ ਬਾਬੂ।
ਪਰ ਮੈਂ ਜਗ੍ਹਾ ਖਾਲੀ ਕਰਨ ਦੀ ਕਿਰਪਾਲਤਾ ਕਰੋ ਜੀ। ਵਿਪਨ ਜੀ ਔਰ ਹੋਰ ਸਾਥੀ ਜਿੰਨੇ ਪਹੁੰਚੇ ਨੇ, ਉਹ ਮੈਂ ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦਾ ਹਾਂ। ਨਾ ਬੋਲਣਾ ਪਲੀਜ਼ ਪ੍ਰਧਾਨ ਸਾਹਿਬਾਨਾਂ ਦਾ ਜੀ। ਔਰ ਜਿੰਨੇ ਵੀ ਸਾਥੀ ਨੇ, ਪ੍ਰਧਾਨ ਜੀ, ਸ਼ੇਖਰ ਜੀ, ਸਾਰੇ ਸਾਥੀਆਂ ਦਾ ਸਨਮਾਨ। ਔਰ ਪ੍ਰਿੰਸੀਪਲ ਜੀ। ਪ੍ਰਿਤਪਾਲ ਜੀ ਗੁਰੂ ਘਰ ਦੇ ਬੜੇ ਹੀ ਸੇਵਕ, ਜਦੋਂ ਵੀ ਕੋਈ ਸੇਵਾ ਲਾ ਕੇ ਲਾਈ ਜਾਂਦੀ ਹੈ ਤਾਂ ਪ੍ਰਿਤਪਾਲ ਜੀ ਜਿਹੜੇ ਨੇ ਉਹ ਸੇਵਾ ਕਰਦੇ ਨੇ। ਔਰ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ। ਮੈਂ ਇਹਨਾਂ ਦੇ ਵੀਰਾਂ ਨੂੰ ਦੋ ਮਿੰਟ ਬੇਨਤੀ ਹੈ।
ਤੇ ਮੈਂ ਉਹ ਸੇਵਾ ਨਿਭਾਉਣ ਦੀ ਹਮੇਸ਼ਾ ਕੋਸ਼ਿਸ਼ ਕਰਦਾ। ਤਾਲੀ ਬਹੁਤ ਕਿਰਪਾ। ਜਿਹੜਾ ਹੈ ਗੌਰਵ ਜੀ ਗੋਲਡਨ ਗੈਸਟ ਗੁਰਦੁਆਰੇ ਜਿਹੜੇ ਵੀ ਗੁਰੂ ਰਵਿਦਾਸ ਮਹਾਰਾਜ ਦੀ ਸ਼ੋਭਾ ਯਾਤਰਾ ਲੈ ਕੇ ਆਏ ਆ, ਉਹਨਾਂ ਦਾ ਮੇਰੇ ਵੱਲੋਂ ਸਾਡੇ ਸਮਾਜ ਦੇ ਸ਼੍ਰੀ ਅਸ਼ਵਨੀ ਕੁਮਾਰ ਜੀ ਆਪਣੇ ਮੈਂਬਰਾਂ ਸਹਿਤ ਬਹੁਤ ਹੀ ਸਤਿਕਾਰ ਹੈ ਤੁਹਾਡੇ ਵਿੱਚ। ਸਰਕਾਰ ਨੂੰ ਦਰਸ਼ਨ ਸਿੰਘ ਜੀ ਗੁਰੂ ਇੰਦਰਾ ਤੋਂ ਪ੍ਰਧਾਨ ਪੰਡਿਤ ਜੀ, ਸੰਜੇ ਜੀ, ਪੀਡੀ ਜੀ, ਜੀ ਵਧਾਈ ਦਿੰਦਾ ਹਾਂ ਇੰਦਰਾ ਕਲੋਨੀ ਦੀ ਸਾਰੀ ਕਮੇਟੀ ਨੂੰ, ਜਿਹੜੇ ਵਧੀਆ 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 ਪ੍ਰਭਾਤ ਫੇਰੀਆਂ ਜਿਹੜੀਆਂ ਨੇ ਇਲਾਕੇ ਦੇ ਵਿੱਚੋਂ ਸੇਵਾ ਕਰਦੇ ਨੇ। ਸੋ ਬੜੇ ਬੜੇ ਲੱਖ ਲੱਖ ਵਧਾਈ ਹੋਵੇ। ਵਿਪਨ ਕੁਮਾਰ ਜੀ ਨੇ ਸਾਨੂੰ ਲੈ ਕੇ ਦਿੱਤੀ ਤੇ ਮੈਂ ਵਿਪਨ ਕੁਮਾਰ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ। ਪ੍ਰਧਾਨ ਗੁਰੂ ਕਿਸ਼ੋਰ ਜੀ ਦਾ ਸ਼੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਸ਼੍ਰੀ ਗੁਰੂ ਇਸ ਦੇ ਤੋਂ ਮਹਾਰਾਜ ਜੀ ਦੀ ਬੜੀ ਸੋਹਣੀ ਜਿਹੜੀ ਹੈ ਪਾਲਕੀ ਸਾਹਿਬ ਲੈ ਕੇ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਲੈ ਕੇ ਜਿਹੜਾ ਪਹੁੰਚੇ ਨੇ। ਸੋ ਮੈਂ ਸ਼੍ਰੀ ਗੁਰੂ ਰਵਿਦਾਸ ਨੇ ਮੈਂ ਇਸ ਪਹੁੰਚੇ ਨੇ ਰਾਜੂ ਜੀ ਪਹੁੰਚੇ ਨੇ। ਔਰ ਮੈਂ ਬੇਨਤੀ ਕਰਾਂਗਾ, ਬਹੁਤ ਬਹੁਤ ਧੰਨਵਾਦ ਮਾਰੀਆ। ਬੇਨਤੀ ਹੈ ਕਿ ਸਾਰਿਆਂ ਨੂੰ ਪਿੱਛੇ ਦੇ ਖੋਲੇ ਬੱਚੀ ਸੱਚੇ ਪਾਤਸ਼ਾਹ ਕਿਸੇ ਨੂੰ ਵੀ ਕੋਈ ਕਰਦੇ ਥੋੜਾ ਨਾ ਆਵੇ। ਇਹ ਆਪਣੇ ਆਪ ਹੀ ਲਈ ਜਾਂਦੇ ਨੇ। ਪ੍ਰੀਤਮ ਕੁਮਾਰ ਜੀ ਨੂੰ ਥੋੜਾ ਬਹੁਤ ਕਰਨੀ ਕਿਰਪਾਲਤਾ ਕਰੋ। ਪ੍ਰੀਤਮ ਪ੍ਰੀਤਮ ਕੁਮਾਰ ਜੀ ਨੂੰ ਜੋ ਲੰਗਰ ਦੀ ਸੇਵਾ ਕਰਦੇ ਨੇ, ਉਹਨਾਂ ਦੇ ਨਾਲ ਸ਼ੇਰੂ ਜੀ ਜੋ ਸਵੇਰੇ ਸਵੇਰੇ ਸਾਫ ਸਫਾਈ ਦੀ ਸੇਵਾ ਕਰਦੇ ਨੇ।
ਰਵੀ ਸ਼ੰਕਰ ਜੀ, ਮੈਂ ਫਿਰ ਇੱਕ ਵਾਰੀ ਮੰਚ ਤੋਂ ਐਲਾਨ ਕਰ ਰਿਹਾ ਹਾਂ, ਸਾਡੇ ਰਵਿਦਾਸ ਭਾਈਚਾਰੇ ਦੇ ਹਾਲ ਬਾਜ਼ਾਰ ਦੇ ਜੋ ਇੰਚਾਰਜ ਸ਼੍ਰੀ ਗੁਰੂ ਰਵਿਦਾਸ ਸ਼ਕਤੀ। ਅਗਰ ਮੇਰੀ ਆਵਾਜ਼ ਸੁਣਦੇ ਨੇ ਤਾਂ ਕਿਰਪਾ ਕਰਕੇ ਸਿਕਿਉਰਿਟੀ ਦੀ ਸੇਵਾ ਕਰ ਰਹੇ ਨੇ, ਮੈਂ ਮਾਫੀ ਚਾਹੁੰਦਾ ਵਾਂ। ਸਰਦਾਰ ਜਸਵੰਤ ਸਿੰਘ ਜੀ ਸਿਕਿਉਰਿਟੀ ਦੀ ਸੇਵਾ ਮੇਰੇ ਭਰਾ ਜਿਹੜੇ ਨੇ ਨਿਭਾ ਰਹੇ ਨੇ, ਜਿੰਨੇ ਵੀ ਮੈਂ ਪੰਜਾਬ ਪੁਲਿਸ ਵਾਲੇ ਨੇ ਮੇਰੇ ਭਰਾ ਜਿੰਨੀ ਵੀ ਸੇਵਾ ਨਿਭਾ ਰਹੇ ਨੇ, ਮੈਂ ਉਹਨਾਂ ਦਾ ਜਿੱਥੋਂ ਤੱਕ ਵੀ ਮੇਰੀ ਆਵਾਜ਼ ਸੁਣਦੇ ਹੋਣ, ਮੈਂ ਸਾਰੇ ਭਰਾਵਾਂ ਦਾ ਆਪਣੇ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਜੀ। ਕਰਨਾਲ ਤੋਂ ਸੁਰੇਸ਼।
ਪਰ ਘੱਟੋ ਘੱਟ ਵੀ ਮੈਂ ਦਸ ਵਾਰੀ ਲੋਕ ਦਸ ਤੋਂ ਬਾਰਾਂ ਮੋਬਾਈਲ ਪਰਸ ਵੀ ਚੋਰੀ ਹੋ ਚੁੱਕੇ ਨੇ। ਤਾਂ ਬੇਨਤੀ ਹੈ ਕਿ ਆਪੋ ਆਪਣੇ ਮੋਬਾਈਲ ਪਰਸ ਜਿਹੜੇ ਨੇ, ਜਿੱਥੋਂ ਤੱਕ ਵੀ ਮੇਰੀ ਆਵਾਜ਼ ਸੰਗਤਾਂ ਤੱਕ ਪਹੁੰਚ ਰਹੀ ਹੈ, ਕਿਰਪਾ ਕਰਕੇ ਜਿਹੜਾ ਆਪਣੇ ਮੋਬਾਈਲ ਨੂੰ ਸੰਭਾਲ ਕੇ ਰੱਖੋ ਜੀ। ਭਰਾ ਜਿਹੜੇ ਵੀ ਡਿਪਟੀ ਸਾਹਿਬ ਕੋਲ ਆਏ ਨੇ ਜਾਂ ਇੰਸਪੈਕਟਰ ਸਾਹਿਬ ਨੇ ਜਾਂ ਐਸਪੀ ਸਾਹਿਬ ਨੇ, ਉਹ ਕੀਰਤਨ ਦੀ ਸਿਕਿਉਰਿਟੀ ਦੀ ਸੇਵਾ ਨਿਭਾ ਮੈਂ ਹੁਣ ਮੈਂ ਇੱਕ ਬੇਨਤੀ ਕਰ ਸਕਦਾ ਸੀ ਕਰੋ, ਤੁਹਾਡੀ ਬੜੀ ਮਿਹਰਬਾਨੀ ਹੋਏਗੀ ਕਿ ਇਹਨਾਂ ਦੇ ਤੁਸੀਂ ਪਰਸ ਜਾਂ ਮੋਬਾਈਲ ਕੱਢੇ, ਕਿਰਪਾ ਕਰਕੇ ਸਾਨੂੰ ਦੇ ਦਿਓ, ਅਸੀਂ ਜਿਹੜਾ ਵਾ।
ਸੋਹਣ ਲਾਲ ਅਮਰੋਹੀ, ਵਾਸੀ ਅੰਮ੍ਰਿਤਸਰ ਸ਼ਹਿਰ, ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਪ੍ਰਗਟ ਦਿਵਸ ਤੇ ਲੱਖ ਲੱਖ ਕਰੋੜਾਂ ਕਰੋੜਾਂ ਵਧਾਈਆਂ ਦਿੰਦਾ ਹਾਂ। ਅੱਜ ਹੁਸ਼ਮਪੁਰੇ ਤੋਂ ਵਿਸ਼ਾਲ ਸ਼ੋਭਾ ਯਾਤਰਾ ਨਿਕਾਲੀ ਗਈ ਹੈ, ਜਿਹੜੇ ਕਿ ਵੱਖੋ ਵੱਖਰੇ ਪਿੰਡਾਂ ਤੇ ਸ਼ਹਿਰਾਂ ਵਿੱਚੋਂ ਆਪਣੀ ਆਪਣੀਆਂ ਸ਼ੋਭਾ ਯਾਤਰਾ ਝਾਂਕੀਆਂ ਲੈ ਕੇ ਆ ਰਹੇ ਨੇ ਬੈਂਡ ਬਾਜਿਆਂ ਨਾਲ। ਇਸ ਮੌਕੇ ਤੇ ਮੈਂ ਛੇ ਸੌ ਅੜਤਾਲੀਵੇਂ ਪ੍ਰਗਟ ਦਿਵਸ ਦੀ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਅੱਜ ਵੀ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀਆਂ ਜੋ ਛੇ ਸੌ ਅੜਤਾਲੀ ਸਾਲ ਪਹਿਲਾਂ ਸਿੱਖਿਆਵਾਂ ਸੀਗੀਆਂ, ਅੱਜ ਵੀ ਉਹ ਲਾਗੂ ਹੁੰਦੀਆਂ ਨੇ। ਮੈਂ ਇਸ ਮੌਕੇ ਤੇ ਆਪ ਦਾ ਸਭ ਦਾ ਧੰਨਵਾਦੀ ਹਾਂ ਜੋ ਇੰਨੀ ਵੱਡੀ ਸ਼ੋਭਾ ਯਾਤਰਾ ਸਾਰੇ ਸ਼ਹਿਰ ਚ ਲੈ ਕੇ ਆ। ਧੰਨਵਾਦ।
ਬੋਲੇ ਸੋ ਨਿਰਭੈ।
ਗੁਰੂ ਰਵਿਦਾਸ ਮਹਾਰਾਜ ਕੀ।
ਮੇਰਾ ਨਾਮ ਗੁਰਬਖਸ਼ ਸਿੰਘ ਹੈ, ਬਹੁਜਨ ਸਮਾਜ ਪਾਰਟੀ ਅੰਮ੍ਰਿਤਸਰ ਜ਼ਿਲ੍ਹਾ ਇੰਚਾਰਜ।
ਬਾਬਾ ਜੀ, ਯਾਤਰਾ ਕੱਢੀ ਗਈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਦਿਹਾੜੇ ਦੇ ਉੱਤੇ ਸਮੂਹ ਰਵਿਦਾਸੀਆ ਸਮਾਜ ਵੱਲੋਂ ਜਿਹੜਾ ਆ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸ਼ੋਭਾ ਯਾਤਰਾ ਕਰਕੇ ਜਿਹੜਾ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾ ਰਹੀਆਂ ਹਨ।
ਇੱਥੇ ਸੰਗ- ਸੰਗਤਾਂ ਦੇ ਵਿੱਚ ਹਾਜ਼ਰ ਹੋ ਕੇ ਆਸ਼ੀਰਵਾਦ ਲੈਣ ਦਾ ਸਤਿਗੁਰੂ ਮਹਾਰਾਜ ਦਾ ਬਹੁਤ ਸੁਭਾਗਿਆ ਪ੍ਰਾਪਤ ਹੋਇਆ। ਮੈਂ ਸਮੂਹ ਮਾਨਵ ਪ੍ਰੇਮੀਆਂ ਨੂੰ, ਜਿਹੜੇ ਕਿ ਇਨਸਾਨੀਅਤ ਪਸੰਦ ਲੋਕ ਨੇ, ਜਿਹੜੇ ਜਾਤ ਪਾਤ ਨੂੰ ਖੰਡਨ ਕਰਦੇ ਨੇ, ਗੁਰੂਆਂ ਪੀਰਾਂ ਦੀ ਵਿਚਾਰਧਾਰਾ ਨੂੰ ਮੰਨਦੇ, ਚਾਹੇ ਕਿਸੇ ਵੀ ਜਾਤੀ ਧਰਮ ਦੇ ਨੇ, ਉਹਨਾਂ ਸਾਰਿਆਂ ਨੂੰ, ਵੀਰਾਂ ਭੈਣਾਂ ਨੂੰ, ਜਿਹੜੇ ਵਰਲਡ ਭਰ ਦੇ ਭਾਵੇਂ ਨੇ, ਉਹਨਾਂ ਨੂੰ ਮੈਂ ਆਪਣੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ।
ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰੂ ਜੀ। ਗੁਰਦੇਵ ਜੀ। ਮੈਂ ਹਕੂਮਤ ਦਾ ਟੋਨੀ ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਮੰਦਰ ਹੈਡ ਆਫਿਸ ਭੁਸ਼ਨਪੁਰਾ ਤੋਂ। ਅੱਜ ਦਾ ਜਿਹੜਾ ਨਗਰ ਕੀਰਤਨ ਹੈ, ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪਾਵਨ ਪੁਰਬ ਦੇ ਆਗਮਨ ਦੇ ਸੰਬੰਧ ਵਿੱਚ ਅੱਜ ਸ਼ਹਿਰ ਵਾਸ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਨਿਕਲੇਗਾ ਔਰ ਸਟਾਰਟ ਹੋ ਗਿਆ ਰਹੇਗਾ। ਤੁਸੀਂ ਦੇਖ ਰਹੇ ਹੋ ਸ਼ਹਿਰ ਦੇ ਵਿੱਚ ਅੱਜ ਇੱਥੇ ਭੁਸ਼ਨਪੁਰੇ ਵਿਖੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ 'ਚੋਂ ਸੰਗਤਾਂ ਜਿਹੜੀਆਂ ਨੇ ਬੜੀਆਂ ਹੁੰਮ ਹੁਮਾ ਕੇ ਬੜੀ ਹੀ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਨੇ ਤੇ ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਉੱਥੇ ਆਏ ਨੇ। ਤੇ ਮੈਂ ਬੇਨਤੀ ਕਰਾਂਗਾ ਕਿ ਕੱਲ ਜਿਹੜੇ ਮਹਾਰਾਜ ਦਾ ਪਰ- ਪਾਵਨ ਪ੍ਰਕਾਸ਼ ਪੁਰਬ ਹੈ, ਉਹ ਸਾਰੀ ਸੰਗਤਾਂ ਇੱਥੇ ਭੁਸ਼ਨਪੁਰੇ ਮੰਦਿਰ ਦੇ ਵਿੱਚ ਆਣ ਤੇ ਮਹਾਰਾਜ ਦਾ ਆਸ਼ੀਰਵਾਦ ਲੈਣ। ਇੱਥੇ ਮਹਾਰਾਜ ਦੇ ਸਵੇਰੇ ਦਸ ਵਜੇ ਤੋਂ ਅਹ, ਬਾਣੀ ਦੇ ਪਾਠ ਪ੍ਰਾਰੰਭ ਹੋ ਜਾਣਗੇ, ਰਾਤੀ ਬਾਰਾਂ ਵਜੇ ਤੱਕ ਚੱਲੇਗਾ ਪ੍ਰੋਗਰਾਮ ਜੀ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਤੇ ਮਹਾਰਾਜ ਦਾ ਲੰਗਰ ਨਾਲ ਚੱਲੇਗਾ। ਧੰਨਵਾਦ ਜੀ, ਜੈ ਗੁਰਦੇਵ, ਧੰਨਵਾਦ।